ਆ ਪਿੰਦਰ, ਭਲਾ ਕੀ ਗੱਲ ਹੋਈ? ਤੁਹਾਡੀ ਹਿੰਮਤ ਕਿੱਦਾਂ ਪਈ ਮੇਰੇ ਕੋਲ ਫੋਨ ਖੋਹਣ ਦੀ?
ਗੱਲ ਕਰਨ ਕਿਹਦੇ ਨਾਲ ਡਈ ਹੈ?
ਦੱਸ, ਮੈਂ ਆਪਣੇ ਮਾਪਿਆਂ ਪੇਕਿਆਂ ਵਾਲੀ, ਜਿਹਨੂੰ ਮਰਜ਼ੀ ਫੋਨ ਕਰਾਂ, ਤੁਹਾਨੂੰ ਪੁੱਛ ਕੇ ਲਾਇਆ ਕਰਾਂ ਹੁਣ?
ਅੱਛਾ, ਆ ਮੰਮੀ ਆਪਣੀ ਨੂੰ ਡਈ ਹੈ? ਆ ਤਾਂ ਤੇਰੀ ਭੂਆ ਦਾ ਨੰਬਰ ਹੈ।
ਹਾਂ, ਤੇ ਭੂਆ ਮੇਰੇ ਪੇਕਿਆਂ 'ਚ ਨਹੀਂ ਆਉਂਦੀ?
ਤੇ ਫਿਰ ਝੂਠ ਕਾਹਦੇ ਲਈ ਬੋਲਣ ਡਈ ਏ?
ਦੱਸ, ਹੱਦ ਹੋ ਗਈ ਤੁਹਾਡੇ ਵਾਲੀ। ਮੈਨੂੰ ਤੇ ਇੱਕ ਗੱਲ ਤੇ ਗੁੱਸਾ ਚੜਿਆ ਕਿ ਤੁਸੀਂ ਫੋਨ ਕਿੱਦਾਂ ਖੋਇਆ ਮੇਰੇ ਕੋਲ ਆਣ ਕੇ।
ਖੋਹਣ ਦੀ ਗੱਲ ਨਹੀਂ ਆ, ਚੰਗਾ ਹੋ ਗਿਆ ਸਗੋਂ ਮੈਂ ਆ ਗਿਆ ਅੱਜ ਉੱਤੇ। ਤੇਰੀਆਂ ਸਾਰੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਮੈਨੂੰ।
ਕਿਹੜੀਆਂ ਮੇਰੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਤੁਹਾਨੂੰ? ਮੈਂ ਕੀ ਕਰਤਾ ਵਾ?
ਕਰਤਾ? ਹਜੇ ਵੇਖੀ ਕੀ ਕੁਝ ਪਤਾ ਲੱਗਦਾ ਏ। ਆ ਸੋਨੇ ਵਾਲੀ ਗੱਲ ਕਰਨ ਡਈ ਹੈ, ਉਹਦੇ ਕੋਲ ਸੋਨਾ ਕਿੱਦਾਂ ਆ ਗਿਆ?
ਕਿਹੜਾ ਸੋਨਾ?
ਉਹ ਜਿਹੜਾ ਇੱਥੋਂ ਦਿੱਤਾ ਹੀ ਖੜ ਕੇ।
ਮੈਂ ਤੇ ਪਿੰਦਰ ਉਹਨਾਂ ਨੂੰ ਕੋਈ ਸੋਨਾ ਵੀ ਨਹੀਂ ਦਿੱਤਾ।
ਨਵਦੀਪ, ਅਜੇ ਵੀ ਤੂੰ ਝੂਠ ਬੋਲਣ ਡਈ ਏ। ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਨੇ।
ਪਿੰਦਰ, ਮੈਂ ਸੱਚੀ ਕੋਈ ਸੋਨਾ ਨਹੀਂ ਦਿੱਤਾ, ਅਸੀਂ ਤੇ ਉਦਾਂ ਹੀ ਕੋਈ ਗੱਲ ਕਰਨ ਦੇ ਹਾਂ ਸੋਨੇ ਸੋਨੇ ਦੀ।
ਚੱਲ ਠੀਕ ਆ, ਨਹੀਂ ਨਾ ਕਰਨ ਡਈਆਂ?
ਨਹੀਂ।
ਚੱਲ ਹੈਸੇ ਗੱਲ ਤੇ ਰਹੀ, ਮੈਂ ਮਾਰਦਾ ਮੰਮੀ ਨੂੰ ਆਵਾਜ਼, ਆਪੇ ਸੱਦ ਕੇ ਲਿਆਉਂਦੀ, ਨਾਲੇ ਉਹਨੂੰ ਪਤਾ ਲੱਗਦਾ ਅੱਜ।
ਨਾ ਪਿੰਦਰ, ਮੰਮੀ ਨੂੰ ਨਾ ਦੱਸਿਓ।
ਕਿਉਂ, ਮੰਮੀ ਨੇ ਕਿਉਂ ਨਾ ਦੱਸਿਓ?
ਯਾਰ, ਤੁਸੀਂ ਸਮਝਣ ਕਿਉਂ ਨਹੀਂ ਦੇ ਗੱਲ ਨੂੰ? ਬਹਿ ਜਾਓ, ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਨੀ ਆ।
ਉਹ ਤੂੰ ਮੈਨੂੰ ਦੱਸਣ ਤੇ ਡਈ ਨਹੀਂ ਆ।
ਬਹਿ ਜਾਓ, ਮੈਂ ਦੱਸ ਦੇਣੀ, ਪਰ ਮੰਮੀ ਨਾਲ ਨਾ ਕੋਈ ਗੱਲ ਕਰਿਓ।
ਹਾਂ, ਦੱਸ।
ਉਹ ਨਾ ਭੂਆ ਠੀਕ ਨਹੀਂ, ਉਹਨੇ ਆਪਰੇਸ਼ਨ ਕਰਾਉਣਾ ਸੀ ਤੇ ਕਹਿੰਦੇ ਸੀ ਸਾਡੇ ਤੋਂ ਪੈਸੇ ਨਹੀਂ ਹੈਗੇ ਤੇ ਮੈਨੂੰ ਥੋੜਾ ਜਿਹਾ ਸੋਨਾ ਦੇ ਦੇ।
ਅੱਛਾ, ਤੇ ਤੁਹਾਡੇ ਬਿਨਾਂ ਪੁੱਛੇ ਚੁੱਕ ਨੂੰ ਸੋਨਾ ਫੜਾ ਆਈ ਏ। ਉਹ ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਉਹਨਾਂ ਕੋਲ ਕਿਹੜੇ ਪੈਸੇ ਹੈ ਨਹੀਂ?
ਪਿੰਦਰ, ਮੇਰੀ ਤੇ ਗੱਲ ਸੁਣ ਲਓ, ਤੁਸੀਂ ਤੇ ਪਹਿਲਾਂ ਹੀ ਗੁੱਸੇ 'ਚ ਬੋਲਣ ਲੱਗ ਪਏ ਹੋ। ਉਹਨਾਂ ਤੋਂ ਹੈ ਭਾਵੇਂ ਸਭ ਕੁਝ ਹੀ, ਪਰ ਉਹਨਾਂ ਦੇ ਨਾ ਨੌ ਪੁੱਤ ਉਹਨਾਂ ਨੂੰ ਕੋਈ ਪੈਸਾ ਨਹੀਂ ਸੀ ਦਿੰਦੇ। ਤੇ ਉਹ ਮੈਨੂੰ ਕਹਿੰਦੇ ਮੈਂ ਆਪਰੇਸ਼ਨ ਕਰਾਉਣਾ ਵਾ ਤੇ ਤੂੰ ਮੈਨੂੰ ਨਾ ਸੋਨਾ ਦੇ ਦੇ। ਮੈਂ ਤੇ ਉਹਨਾਂ ਨੂੰ ਕਿਹਾ ਸੀ ਵੀ ਘਰਦਿਆਂ ਨੂੰ ਮੈਨੂੰ ਪੁੱਛ ਲੈਣ ਦਿਓ। ਕਹਿੰਦੇ ਜੇ ਤੂੰ ਉਹਨਾਂ ਨੂੰ ਪੁੱਛਿਆ ਨਾ, ਉਹਨਾਂ ਨੇ ਤੈਨੂੰ ਦੇਣ ਨਹੀਂ ਦੇਣਾ, ਤੇ ਕੋਈ ਨਹੀਂ, ਅਸੀਂ ਤੈਨੂੰ ਵਾਪਸ ਕਰ ਦਾਂਗੇ।
ਓਏ, ਉਹ ਐਵੇਂ ਹੀ ਕਰਦੀ ਏ, ਸਭ ਕੁਝ ਉਹਦੇ ਹੱਥ ਵਿੱਚ ਆ। ਨੂੰਹ ਪੁੱਤ ਨੂੰ ਤੂੰ ਆਪ ਕੁਝ ਦਿੰਦੀ ਹੈ ਨਹੀਂਗੀ। ਉਹ ਤੂੰ ਐਡਾ ਵੱਡਾ ਕੰਮ ਕੀਤਾ, ਆਪਣੇ ਦਿਮਾਗ ਤੋਂ ਸੋਚਦੀ, ਮੇਰੇ ਨਾਲ ਤੇ ਗੱਲ ਕਰਦੀ ਓ, ਤੂੰ ਤਾਂ ਮੈਨੂੰ ਵੀ ਨਾ ਪੁੱਛਿਆ।
ਪਿੰਦਰ, ਮੈਨੂੰ ਨਾ ਪੁੱਛਣ ਦਾ ਮੌਕਾ ਜਿਹਾ ਨਹੀਂ ਮਿਲਿਆ। ਭੂਆ ਨਾ ਤੰਗ ਹੀ ਬੜੇ ਸੀ, ਕਹਿੰਦੇ ਮੇਰੇ ਪੀੜ ਬੜੀ ਹੁੰਦੀ ਹੈ ਤੇ ਮੈਨੂੰ ਤੂੰ ਦੇ ਦੇ ਤੇ ਮੈਂ ਆਪਰੇਸ਼ਨ ਕਰਾਉਣਾ ਆਪਣਾ ਛੇਤੀ।
ਉਹ ਮੈਂ ਤੇ ਵੇਖਿਆ ਨਹੀਂ ਉਹਨਾਂ ਨੂੰ ਕਿਹੜੇ ਵੇਲੇ ਤਾਂ ਦੀ। ਕੱਲ ਸ਼ਾਮੀ ਮੈਨੂੰ ਮਿਲੇ ਆ, ਹਵੇਲੀ ਡੇ ਕੰਮ ਕਰਨ, ਉਹ ਤੇ ਚੰਗੀ ਭਲੀ ਏ।
ਹਾਲੇ ਉਹਨਾਂ ਨੇ ਆਪਰੇਸ਼ਨ ਕਰਾਉਣਾ ਵਾ ਨਾ।
ਅੱਛਾ, ਕਰਾਉਣਾ ਤਾਂ ਤੂੰ ਪਹਿਲਾਂ ਹੀ ਫੜਾ ਆਈ ਏ ਸਭ ਕੁਝ।
ਉਹਨਾਂ ਦੀ ਡਾਕਟਰ ਨਾਲ ਗੱਲ ਹੋਈ, ਉਹ ਕਹਿੰਦੇ ਪਹਿਲਾਂ ਇੱਕ ਵਾਰੀ ਦਵਾਈ ਖਾ ਕੇ ਵੇਖ ਲਓ, ਜੇ ਫਰਕ ਪੈ ਜਾਏਗਾ ਤੇ ਠੀਕ ਹੈ, ਨਹੀਂ ਤੇ ਫਿਰ ਬਾਅਦ ਵਿੱਚ ਆਪਰੇਸ਼ਨ ਕਰਾਂਗੇ।
ਨਵਦੀਪ, ਹੁਣੇ ਜਾ ਤੇ ਸੋਨਾ ਲੈ ਕੇ ਆ।
ਹੁਣ ਇਹ ਤੇ ਪਿੰਦਰ ਉਹਨਾਂ ਕੋਲੋਂ ਕਿੱਥੇ ਹੋਣਾ ਵਾ? ਹੁਣ ਤੇ ਉਹਨਾਂ ਨੇ ਦੇ ਕੇ ਸੁਨਿਆਰੇ ਨੂੰ ਪੈਸੇ ਵੀ ਲੈ ਆਂਦੇ ਆ, ਤੇ ਕੋਈ ਨਹੀਂ, ਮੈਂ ਉਹਨਾਂ ਨੂੰ ਕਹਿ ਦਾਂਗੀ ਤੇ ਲਿਆ ਦੇਣਗੇ।
ਤੂੰ ਨਾ ਮੇਰਾ ਯਕੀਨ ਤੋੜਿਆ, ਮੈਂ ਤੇਰੇ ਤੇ ਕਿੰਨਾ ਯਕੀਨ ਕਰਦਾ ਹਾਂ, ਤੂੰ ਉਦਾਂ ਝੂਠ ਹੀ ਮੰਮੀ ਦਾ ਨਾਂ ਲਾਤਾ।
ਕੋਈ ਸੋਚਦੀ ਸਹੀ ਵੀ ਮੈਂ ਕਰਨ ਕੀ ਲੱਗੀ ਆ। ਹੁਣ ਮੈਂ ਜਾ ਕੇ ਨਾ ਤੇ ਦੱਸਦਾ ਮੰਮੀ ਨੂੰ।
ਪਿੰਦਰ, ਵੇਖ ਲਓ, ਮੰਮੀ ਨੂੰ ਨਾ ਦੱਸਿਓ ਵੀ।
ਉਹ ਦੱਸਿਓ ਕਿਉਂ ਨਾ?
ਨਾ ਦੱਸਿਓ, ਵੇਖ ਲਓ, ਮੈਂ ਤਾਂ ਜਦੋਂ ਕਹਿ ਦਿੱਤੀ, ਮੇਰੇ ਲਈ ਇੰਨਾ ਵੀ ਨਹੀਂ ਕਰ ਸਕਦੇ।
ਉਹ ਤੇਰੇ ਲਈ ਹੁਣ ਮੈਂ ਕੀ ਕੀ ਕਰਾਂ ਹੋਰ? ਆਪਣੀ ਮਾਂ ਨਾਲ ਲੜਿਆ, ਪਿਓ ਨਾਲ ਲੜਿਆ, ਆਹ ਮੁੱਲ ਪਾਇਆ ਤੂੰ।
ਪਿੰਦਰ, ਉਹ ਵੀ ਗਲਤ ਹੀ, ਉਹ ਵੀ ਗਲਤ ਬੋਲਦੇ ਸੀ।
ਨਵਦੀਪ, ਸਾਰੇ ਥਾਂ ਨਹੀਂ ਉਹ ਗਲਤ।
ਮੈਂ ਮੰਨਦੀ ਇੱਥੇ ਮੇਰੀ ਗਲਤੀ, ਮੈਂ ਤੁਹਾਨੂੰ ਨਹੀਂ ਪੁੱਛਿਆ। ਮੈਂ ਤੁਹਾਡੇ ਤੋਂ ਆਪਣੀ ਗਲਤੀ ਦੀ ਮਾਫੀ ਮੰਗਦੀ ਆ, ਮੈਨੂੰ ਮਾਫ ਕਰ ਦਿਓ। ਬਾਕੀ ਮੈਂ ਦੋਵਾਂ ਕੁ ਦਿਨਾਂ ਵਿੱਚ ਉਹਨਾਂ ਕੋਲ ਸੋਨਾ ਲਿਆ ਕੇ ਤੁਹਾਨੂੰ ਦੇ ਦਾਂਗੀ।
ਤੇਰੇ ਨਾਲ ਕਿੰਨਾ ਕੀਤਾ, ਉਹਨਾਂ ਤੋਂ ਬੁਰਾ ਬਣਿਆ ਤੇ ਮੈਂ ਕਿਹਾ ਜਾ ਚੱਲ ਜਾ, ਕੋਈ ਗੱਲ ਨਹੀਂ, ਆਪ ਵੀ ਉਹਨਾਂ ਨਾਲ ਲੜਿਆ।
ਪਿੰਦਰ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ ਹੈ।
ਨਵਦੀਪ, ਦੋ ਦਿਨ ਹੀ, ਮੈਂ ਗੱਲ ਨਹੀਂ ਉਹਨਾਂ ਨਾਲ ਕਰਦਾ, ਪਰ ਸਾਰਾ ਸਮਾਨ ਲਿਆ ਕੇ ਦੇ ਮੈਨੂੰ।
ਕੋਈ ਨਹੀਂ, ਮੈਂ ਉਹਨਾਂ ਨੂੰ ਕਹਿ ਦਾਂਗੀ, ਦੇ ਦੇਣਗੇ। ਹਾਏ ਹਾਏ, ਪਤਾ ਨਹੀਂ ਕਿਹੜੇ ਵੇਲੇ ਇਹ ਆ ਗਏ ਨੇ। ਭੂਆ ਨੂੰ ਵੀ ਮੈਂ ਕਿਹਾ ਸੀ ਕਿ ਮੈਂ ਉਹਨਾਂ ਨੂੰ ਪੁੱਛ ਲੈਣੀ, ਨਾ ਆਂਦੀ ਆਪਣੇ ਘਰਦਿਆਂ ਨੂੰ ਨਾ ਦੱਸੀ। ਸਿਆਪਾ ਤੇ ਸਾਰਾ ਮੇਰੇ ਭਾ ਦਾ ਪੈ ਗਿਆ ਨਾ ਹੁਣ। ਇਦਾਂ ਕਰਦੀ ਹਾਂ, ਮੰਮੀ ਨੂੰ ਫੋਨ ਲਾ ਕੇ ਨਾ ਉਹਨਾਂ ਨਾਲ ਗੱਲ ਕਰਦੀ ਆ ਕਿ ਆਹ ਗੱਲ ਹੋਈ ਹੈ। ਜੇ ਕੱਲ ਨੂੰ ਕੋਈ ਗੱਲਬਾਤ ਹੋਊਗੀ, ਮੇਰਾ ਸਾਥ ਦੇਣ ਵਾਲੇ ਤੇ ਹੋਣਗੇ ਨਾ।
ਪਿੰਦਰ ਪੁੱਤ, ਮੇਰੀ ਗੱਲ ਸੁਣ।
ਹਾਂਜੀ।
ਪੁੱਤ, ਕੀ ਗੱਲ ਵਾ, ਬੜਾ ਉੱਚੀ ਉੱਚੀ ਅੰਦਰੋਂ ਆਵਾਜ਼ ਆਉਂਦੀ ਤੁਹਾਡੀ?
ਕੋਈ ਗੱਲ ਨਹੀਂ ਹੋਈ ਮੰਮੀ।
ਗੱਲ ਤਾਂ ਪੁੱਤ ਕੋਈ ਹੈਗੀ ਆ। ਮੇਰਾ ਪੁੱਤ ਦੱਸ ਦੇ, ਮੈਂ ਤੇਰੀ ਮਾਂ ਲੱਗਦੀ ਆ, ਮੈਨੂੰ ਫਿਕਰ ਲੱਗਾ। ਪਹਿਲਾਂ ਤਾਂ ਮੈਂ ਚੱਲੀ ਹਾਂ ਅੰਦਰ, ਫੇਰ ਮੈਂ ਕਿਹਾ ਮੈਂ ਨਾ ਹੀ ਜਾਵਾਂ ਤੇ ਚੰਗੀ ਗੱਲ ਆ।
ਉਹ ਮੰਮੀ, ਨਹੀਂ ਹੈਗੀ ਕੋਈ ਵੀ ਗੱਲ।
ਪੁੱਤ, ਮਾਵਾਂ ਸਾਰਾ ਕੁਝ ਜਾਣਦੀਆਂ ਨੇ, ਇੰਨੇ ਪਰਦੇ ਨਾ ਪਾ। ਜੇ ਕੋਈ ਗੱਲ ਹੈਗੀ ਦੱਸ ਦੇ, ਰੱਬ ਦਾ ਵਾਸਤਾ ਮੈਨੂੰ।
ਉਹ ਮੰਮੀ, ਦੋਵਾਂ ਜੀਆਂ ਦੀ ਹੋਰ ਵੀ 100 ਗੱਲਾਂ ਹੋ ਜਾਂਦੀਆਂ ਨੇ, ਸਾਰੀਆਂ ਗੱਲਾਂ ਹੁਣ ਤੁਹਾਨੂੰ ਮੈਂ ਦੱਸਾਂ?
ਵੇਖ ਲਾ ਤਾਂ।
ਜੇ ਇੰਨਾ ਹੀ ਤੇ ਫਿਰ ਆਉਣ ਲੱਗੇ ਤਾਂ ਆ ਹੀ ਜਾਣਾ ਸੀ।
ਉਹ ਮੈਂ ਤਾਂ ਤਾਂ ਨਹੀਂ ਗਈ ਕਿਤੇ ਮੇਰੇ ਗੱਲ ਲੜਾਈ ਨਾ ਪੈ ਜੇ।
ਤੁਹਾਨੂੰ ਨੀ ਕੋਈ ਕੁਝ ਕਹਿਣ ਡਿਆ, ਸਾਡੀ ਆਪਸ ਚ ਹੀ ਕੋਈ ਗੱਲ ਨਹੀਂ।
ਚੱਲ ਠੀਕ ਆ, ਕੀ ਲੋੜ ਆ ਮਾਂ ਨੂੰ ਦੱਸਣ ਦੀ? ਮਾਂ ਭਾਈ ਜਿੰਨਾ ਮਰਜ਼ੀ ਤੁਹਾਡੇ ਨਾਲ ਕਰੇ, ਪਰ ਫੇਰ ਆਖਣਾ ਇਹਨੂੰ ਨਾ ਦੱਸੋ ਕੁਝ ਵੀ।
ਉਹ ਮੰਮੀ, ਜੇ ਕੋਈ ਦੱਸਣ ਵਾਲੀ ਹੋਏ ਤੇ ਦੱਸਾਂ ਮੈਂ ਤੁਹਾਨੂੰ।
ਚੰਗਾ ਬਾਬਾ, ਨਾ ਦੱਸ, ਕੀ ਲੋੜ ਆ ਤੁਹਾਨੂੰ ਦੱਸਣ ਦੀ?
ਜੇ ਕੋਈ ਉਦਾਂ ਦੀ ਗੱਲ ਹੋਏਗੀ ਤਾਂ ਮੈਂ ਦੱਸਾਂਗਾ, ਐਵੇਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ।
ਮੇਰਾ ਪੁੱਤ ਨਾ ਕਪੱਤ ਨਾ ਕਰਿਆ ਕਰ, ਓਦਾਂ ਪਿਆਰ ਨਾਲ ਸਮਝਾਈਦਾ ਜੇ ਕੋਈ ਗੱਲ ਹੋਵੇ, ਠੀਕ ਆ?
ਚਲੋ ਠੀਕ ਆ।
ਗੱਲ ਤਾਂ ਕੋਈ ਹੈਗੀ ਆ, ਮੁੰਡੇ ਦੇ ਮੈਨੂੰ ਮੂੰਹ ਤੋਂ ਲੱਭਣ ਡਿਆ, ਪਰ ਮੇਰੇ ਕੋਲ ਕੋਈ ਗੱਲ ਛੁਪਾ ਗਿਆ ਵਾ। ਚੱਲ ਅੱਛਾ, ਕਦੇ ਨਾ ਕਦੇ ਸਹਿਜੇ ਸਹਿਜੇ ਪੁੱਛਾਂਗੀ ਜ਼ਰੂਰ ਓਦਾਂ।
ਜਸਵਿੰਦਰ।
ਹਾਂਜੀ।
ਉਹ ਆਈਂ ਯਾਰ, ਪਾਣੀ ਘੁੱਟ ਲਿਆ, ਤ੍ਰੇਹ ਲੱਗੀ ਆ।
ਆ ਗਿਆ।
ਆਏ ਹਾਏ।
ਆਏ, ਜਿੱਧਰ ਗਏ ਸੀ ਉਹ ਦੱਸੋ, ਬਣੀ ਗੱਲ ਕੋਈ?
ਆਹੋ ਬਣ ਗਈ, ਉਹਨੇ 20,000 ਰੁਪਇਆ ਦੇ ਦਿੱਤਾ ਵਾ।
ਅੱਛਾ ਅੱਛਾ।
15,000 ਰਹਿ ਗਿਆ, ਆਂਦਾ ਚੱਲ ਮੈਨੂੰ ਥੋੜਾ ਜਿਹਾ ਟਾਈਮ ਦੇ ਦਿਓ, ਮੈਂ ਦੇ ਦੂੰਗਾ।
ਚੱਲ ਕੋਈ ਨਹੀਂ, ਦੇ ਦੇਗਾ।
ਹਾਂ, ਉਹ ਵਿਚਾਰਾ ਆਂਦਾ ਸੀ ਵੀ ਮੈਂ ਆਂਦਾ ਵੀ ਕੁੜੀ ਨਹੀਂ ਆਂਦਾ ਮੇਰੀ ਠੀਕ, ਤੇ ਆਂਦਾ ਮੈਂ ਉਹਦੇ ਸਹੁਰੇ ਚਲ ਗਿਆ, ਫਿਰ ਉਹ ਪੈਸੇ ਆਂਦਾ ਮੈਂ ਥੋੜੇ ਬਹੁਤੇ ਉਹਨੂੰ ਦੇ ਆਇਆ ਵਿੱਚੋਂ।
ਅੱਛਾ ਅੱਛਾ।
ਉਹ ਵਿਚਾਰੇ ਦੀ ਮਾੜੇ ਥਾਂ ਵਿਆਹੀ ਹੈ ਨਾ ਕੁੜੀ।
ਚੱਲ ਓਦਾਂ ਤੇ ਅੱਗੇ ਵੀ ਲੋੜ ਪਵੇ ਤੇ ਲੈ ਜਾਂਦਾ ਹੁੰਦਾ, ਦੇ ਹੀ ਦਿੰਦਾ ਹੁੰਦਾ, ਏਡੀ ਵੀ ਨਹੀਂ ਗੱਲ।
ਆਹੋ, ਦੇ ਦੂਗਾ, ਕੋਈ ਗੱਲ ਨਹੀਂ, ਬੰਦਾ ਭਲਾ ਮਾਨਸ ਆ, ਉਦਾਂ ਦੀ ਵਾਹ ਨਹੀਂ ਗਈ।
ਆਹੋ।
ਹੋਰ?
ਹੋਰ ਵਧੀਆ। ਮੈਂ ਤਾਂ ਤੁਹਾਨੂੰ ਸਗੋਂ ਦੱਸਣਾ ਸੀ ਤੇ ਤੁਸੀਂ ਚੱਲ ਗਏ ਉਧਰ ਨੂੰ ਤੇ ਦੱਸਿਆ ਨਾ, ਤੇ ਕਿਤੇ ਆਹ ਦੋਵੇਂ ਜਾਣੇ ਲੜੇ ਨੇ।
ਹੂੰ। ਕੌਣ?
ਪਿੰਦਰ ਦੇ ਨਵ।
ਲੜੇ ਆ?
ਬੜਾ ਹੀ ਲੜੇ, ਪਤਾ ਨਹੀਂ ਗੱਲ ਕੀ ਹੋਈ ਆ। ਮੈਂ ਮੁੰਡੇ ਨੂੰ ਪੁੱਛਿਆ, ਦੱਸਿਆ ਕੱਖ ਨਹੀਂ ਓਦਾਂ।
ਅੱਛਾ।
ਹਾਂ, ਲੜੇ ਬੜਾ ਓਦਾਂ, ਪਤਾ ਨਹੀਂ ਕੀ ਇੰਨਾ ਜੋਈਆ ਖੋਈਆ ਅੰਦਰ ਕੀਤਾ ਵਾ।
ਜੇ ਹੁਣ ਸਾਡੇ ਨਾਲ ਨਹੀਂ ਬਣੀ, ਆਪੋ ਚ ਰਲ ਕੇ ਰਹਿਣ।
ਮੈਂ ਮੁੰਡੇ ਨੂੰ ਕਿਹਾ ਵੀ ਚੱਲ ਪੁੱਤ, ਮੈਂ ਤੇਰੀ ਮਾਂ ਲੱਗਦੀ, ਕੋਈ ਦੱਸ ਦੇ ਜੋ ਵੀ ਗੱਲ।
ਹੂੰ।
ਨਹੀਂ ਮੰਮੀ, ਕੋਈ ਹੋਊਗੀ ਤੇ ਦੱਸਾਂਗਾ। ਮੈਂ ਕਿਹਾ ਹੋਰ ਕੀ ਹੋਣੀ ਆ, ਅੰਦਰ ਤਾਂ ਕਿਤੇ ਜੁੰਡੀਓ ਜੁੰਡੀ ਹੋਣ ਡੇ।
ਕੋਈ ਮਰ ਮੁੱਕ ਨਾ ਜਾਇਓ, ਆਹੋ, ਨਾ ਕਿਤੇ ਸਾਨੂੰ ਜੇਲੇ ਘੱਲਿਓ ਮੁੜ ਕੇ।
ਚਲੋ ਇਹ ਤਾਂ ਹੁਣ ਇਹਨਾਂ ਨੂੰ ਪਤਾ, ਸਾਨੂੰ ਕੀ ਪਤਾ ਵਾ।
ਇੱਕੋ ਘਰ ਦੇ ਵਿੱਚ ਲੜਾਈ ਹੋਵੇ ਤੇ ਐਕਸ਼ਨ ਸਾਰਿਆਂ ਦੇ ਆਉਂਦਾ ਮੁੜ ਕੇ।
ਚੱਲ ਹੁਣ ਆਪ ਸਮਝਣ, ਅਸੀਂ ਇਹਨਾਂ ਦੇ ਨਾਲ ਕਿੰਨਾ ਕੁ ਚਿਰ ਬੱਝੇ ਰਹਿਣਾ ਵਾ।
ਚਲੋ ਕੋਈ ਗੱਲ ਨਹੀਂ, ਤੂੰ ਨਾ ਮਾੜੀ ਚੰਗੀ ਕਰੀਂ।
ਨਾ, ਮੈਂ ਤਾਂ ਡਰਦੀ ਨਹੀਂ ਅੰਦਰ ਗਈ।
ਜੇ ਇੰਨੇ ਪਰਦੇ ਰੱਖਦਾ ਤਾਂ ਪੁੱਛਣ ਦੀ ਲੋੜ ਕੀ ਆ?
ਜੇ ਮੈਨੂੰ ਹੁੰਦਾ ਤਾਂ ਮੈਂ ਚੱਲ ਜਾਣਾ ਸੀ, ਜੇ ਮੈਂ ਜਾਂਦੀ ਤੇ ਗੱਲ ਆ ਜਾਣੀ ਸੀ ਮੇਰੇ ਤੇ, ਮੈਂ ਤਾਂ ਹੀ ਨਹੀਂ ਗਈ ਹੈਗੀ।
ਚੱਲ ਜਾ ਘੁੱਟ ਪਾਣੀ ਲਿਆ ਪੀਏ। ਕੋਈ ਗੱਲ ਨਹੀਂ, ਕਰਨ ਦੇ ਜੋ ਕਰਦੇ ਆ।
ਚਲੋ ਲਿਆਉਣੀ।
ਇਹੋ ਜਿਹੇ ਇਦਾਂ ਲੜਦੇ ਹੁੰਦੇ ਜਿਹੜੇ ਜਨਾਨੀਆਂ ਥੱਲੇ ਲੱਗੇ ਹੋਣ ਨਾ ਮੁੜ ਕੇ।
ਭਰਜਾਈ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭਰਜਾਈ। ਹਾਂ, ਠੀਕ ਠਾਕ, ਵਧੀਆ, ਤੂੰ ਆਪਣਾ ਸੁਣਾ। ਅੱਛਾ ਅੱਛਾ, ਠੀਕ ਵਾ। ਹਾਂ, ਠੀਕ ਆ ਪਰਮੁਣੀ ਵੀ। ਹਾਂਜੀ, ਕੀ ਹੋਇਆ ਵਾ? ਅੱਛਾ, ਠੀਕ ਆ ਠੀਕ ਆ। ਇੰਨੇ ਪੈਸੇ? ਤੁਹਾਨੂੰ ਤੇ ਪਤਾ ਹੀ ਸਾਡੇ ਹਾਲਾਤਾਂ ਦਾ, ਸਾਡੇ ਕੋਲ ਇੰਨੇ ਪੈਸੇ ਕਿੱਥੋਂ ਆਉਣੇ ਆ? ਉਹ ਤਾਂ ਤੁਹਾਨੂੰ ਮੈਂ ਦੱਸਣ ਡਈ ਆ ਵੀ ਇੰਨੇ ਪੈਸੇ ਸਾਡੇ ਕੋਲ ਕਿੱਥੋਂ ਆਉਣੇ ਆ, ਅਸੀਂ ਤੇ ਆਪਣਾ ਹੀ ਗੁਜ਼ਾਰਾ ਮਸਾਂ ਹੀ ਕਰਨ ਡਏ ਆ। ਹਾਂਜੀ, ਚਲੋ ਕੋਈ ਗੱਲ ਨਹੀਂ। ਹਾਂ, ਚਲੋ ਮੈਂ ਇਹਨਾਂ ਨੂੰ ਪੁੱਛਣੀ ਆ, ਸ਼ਾਇਦ ਇਹਨਾਂ ਨੇ ਕਿਤੇ ਰੱਖੇ ਰੁੱਖੇ ਹੋਣ। ਹਾਂ ਹਾਂ, ਚਲੋ ਕੋਈ ਨਹੀਂ, ਤੁਹਾਡੇ ਭਾਜੀ ਨਾਲ ਸਲਾਹ ਕਰਦੀ ਆ। ਹਾਂ, ਤੇ ਫਿਰ ਮੈਂ ਫੋਨ ਕਰਕੇ ਦੱਸੂਗੀ, ਮੈਂ ਪੱਕਾ ਨਹੀਂ ਕਹਿੰਦੀ। ਠੀਕ ਵਾ ਨਾ? ਚੰਗਾ, ਰੱਖਦੀ ਆ ਫੋਨ ਹੁਣ। ਹਾਏ ਹਾਏ, ਆ ਨਵਾਂ ਸਿਆਪਾ ਪਾਤਾ ਵਾ, ਪੈਸੇ ਚਾਹੀਦੇ ਆ ਤੇ ਇੱਕ ਤੋਂ ਕਹਿਣ ਡੇ ਵੀ ਨਵ ਨੂੰ ਨਹੀਂ ਪਤਾ ਲੱਗਣਾ ਚਾਹੀਦਾ। ਜੇ ਨਵ ਨੂੰ ਪਤਾ ਲੱਗ ਗਿਆ ਤੇ ਉਹਦੀ ਮਾਂ ਨੇ ਗੱਲਾਂ ਬੜੀਆਂ ਕਰਨੀਆਂ ਵਾ। ਦੱਸ ਮੈਂ ਕੀ ਕਰਾਂ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਉਂਤਰਾ ਮਸਾਂ ਤੇ ਆ ਗੰਢ ਤੋਪਾ ਕੀਤਾ ਸੀ ਅਸੀਂ ਆਪਣਾ, ਹੈਂ, ਉਹਨੂੰ ਠੱਗ ਕੇ ਤੇ ਮਸਾਂ ਮੈਂ ਉਂਤਰੇ ਪੈਸੇ ਵੱਟੇ ਆ ਤੇ ਉੱਤੋਂ ਇਹ ਉਂਤਰੇ ਖਾਣ ਨੂੰ ਚੰਬੜ ਗਏ ਆ। ਇਹ ਤੇ ਅੱਗੇ ਮੈਨੂੰ ਖਾਂਦੀ ਰਹਿੰਦੀ ਆ, ਇਹ ਤੇ ਇਹਦਾ ਉਂਤਰਾ ਹਟਿਆ ਹੀ ਨਹੀਂ ਕੰਮ। ਜਿਉਂ ਆਈ ਆ ਬਸ, ਭੈਣ ਜੀ ਕਦੀ ਆਹ ਚਾਹੀਦਾ, ਕਦੀ ਆਹ ਚਾਹੀਦਾ। ਮੈਂ ਇੱਥੇ ਕਿੱਡੀ ਕੁ ਹੈਗੀ ਆ ਜਿਹੜਾ ਮੈਨੂੰ ਖਾਂਦੀ ਰਹਿੰਦੀ ਐ। ਆ ਗੱਲ ਸੁਣਿਓ ਮੇਰੀ।
ਕੀ ਗੱਲ ਵਾ? ਹਾਂ ਦੱਸ, ਆਵਾਜ਼ਾਂ ਮਾਰਦੀ, ਕੀ ਗੱਲ ਵਾ?
ਗੱਲ ਕਾਹਦੀ ਆ? ਆ ਪਿੰਡੋਂ ਫੋਨ ਆਇਆ ਜੇ ਮੇਰੀ ਭਰਜਾਈ ਦਾ।
ਕੀ ਕਹਿੰਦੀ ਭਰਜਾਈ ਤੇਰੀ ਫਿਰ?
ਭਰਜਾਈ ਨੇ ਕੀ ਕਹਿਣਾ ਵਾ?
ਹਾਂ।
ਅੱਗੇ ਨਹੀਂ ਮੰਗ ਲੈਂਦੀ ਹੁੰਦੀ ਪੈਸੇ, ਤੇ ਉਹ ਤੇ ਚੱਲ ਥੋੜੇ ਬਹੁਤੇ ਮੰਗਦੀ ਰਹੀ ਆ, ਕਿਤੇ ਉਂਤਰੀ 1000 ਦੀ ਲੋੜ ਪੈ ਗਈ, ਕਿਤੇ 2000 ਦੀ ਪੈ ਗਈ ਹੈ, ਤੇ ਇਸ ਵਾਰ ਤੇ ਮੈਨੂੰ ਬੜੇ ਪੈਸੇ ਸੁਣਾਉਣ ਡਈ ਆ, 30,000 ਰੁਪਈਆ ਮੰਗਣ ਡਈ ਜੇ।
ਉਹਨੂੰ ਕਹ ਤੇਰਾ ਦਿਮਾਗ ਖਰਾਬ ਹੋਇਆ ਵਾ, ਇੱਥੇ ਮੇਰੇ ਚੱਲਣ ਡਈ ਸਾਡੀ।
ਮੈਨੂੰ ਦੱਸੋ ਵੀ ਮੈਂ ਕੀ ਕਰਾਂ? ਕੀ ਗੱਲ, ਪਹਿਲਾਂ ਅਸੀਂ ਵੀ ਤਾਂ ਉਹਨਾਂ ਕੋਲ ਕੋਈ ਨਾ ਕੋਈ ਲੈ ਲੈਂਦੇ ਹੁੰਦੇ ਸੀਗੇ ਜਦੋਂ ਸਾਨੂੰ ਜ਼ਰੂਰਤ ਪੈਂਦੀ ਹੁੰਦੀ ਸੀਗੀ।
ਲਿਆਉਂਦੇ ਰਹੇ, ਮੁੜ ਕੇ ਟਾਈਮ ਨਾਲ ਦਿੰਦੇ ਵੀ ਰਹੇ ਉਹਨਾਂ ਨੂੰ ਪੈਸੇ।
ਚਲ ਉਹਨਾਂ ਵੀ ਦੇ ਹੀ ਦੇਣੇ ਆ, ਫਿਰ ਕੀ ਆ। ਤੇ ਤੁਸੀਂ ਇਹ ਦੱਸੋ ਮੈਨੂੰ ਵੀ ਕਿੰਨੇ ਦਈਏ? ਚੱਲ ਹੁਣ ਤੇ ਕੋਲ ਪੈਸੇ ਵੀ ਹੈਗੇ ਆ।
ਮੇਰੀ ਗੱਲ ਸੁਣ ਲੈ, 30 ਤੂੰ ਨਹੀਂ ਹੋ, ਰੁਪਈਆ 10-15 ਹਜ਼ਾਰ ਦੇਣਾ ਤੇ ਉਹਨਾਂ ਨੂੰ ਦੇ ਦੇ, ਠੀਕ ਆ?
ਏਦਾਂ ਕਰੋ ਫਿਰ, 20,000 ਰੁਪਇਆ ਦੇ ਦਿੰਦੇ ਉਹਨਾਂ ਨੂੰ।
ਚੱਲ ਵੇਖ ਲੈ ਫਿਰ ਜਿੱਦਾਂ ਕਰਨੀ ਕਰ।
ਚਲੋ ਠੀਕ ਆ, ਤਾਂ ਹੀ ਤੁਹਾਨੂੰ ਮੈਂ ਸੱਦ ਲਿਆ ਸੀਗਾ ਵੀ ਹੁਣ ਕੀ ਕਵਾਂ ਉਹਨਾਂ ਨੂੰ।
ਚੱਲ ਜਿਸ ਤਰ੍ਹਾਂ ਮਰਜ਼ੀ ਕਰ ਲੈ ਯਾਰ।
ਅੱਛਾ, 20,000 ਰੁਪਇਆ ਦੇਣਾ ਵਾ ਕਿਸੇ ਨੂੰ? ਕਿਹਨੂੰ ਦੇਣਾ ਵਾ 20,000, ਪਹਿਲਾਂ ਇਹ ਦੱਸੋ ਤਾਂ।
ਜਿਹਨੂੰ ਮਰਜ਼ੀ ਦੇਣਾ ਹੋਵੇ, ਤੂੰ ਇਸ ਗੱਲ ਵਿੱਚੋਂ ਕੀ ਲੈਣਾ?
ਨਹੀਂ ਤੇ 20,000 ਆਇਆ ਕਿੱਥੋਂ, ਇਹ ਤਾਂ ਦੱਸੋ ਨਾ।
ਨਾ ਤੈਨੂੰ ਕੀ ਮਤਲਬ? ਤੂੰ ਸਾਡੀਆਂ ਗੱਲਾਂ ਸੁਣ ਡਈ ਸੀ?
ਗੱਲਾਂ ਕਾਹਦੀਆਂ ਸੁਣਨ ਡਈ ਸੀ? ਮੈਂ ਤਾਂ ਇੱਥੋਂ ਲੰਘਣ ਡਈ ਹਾਂ, ਘਰ ਕਿਤੇ ਬਹੁਤ ਵੱਡਾ ਵਾ, ਇੱਥੇ ਮੈਂ ਖੜ ਕੇ ਸੁਣੀਆਂ ਤੇ ਸੁਣੀ ਜਾਂਦੀਆਂ ਵਾ।
ਓਦਾਂ ਤੈਨੂੰ ਆਦਤ ਵਾ ਕੰਧਾਂ ਬੂਹਿਆਂ ਲੱਗ ਲੱਗ ਸਾਡੀਆਂ ਗੱਲਾਂ ਸੁਣਨ ਦੀਆਂ।
ਚੱਲ ਆਦਤ ਹੀ ਸਹੀ, ਪਰ ਇੰਨਾ ਤਾਂ ਦੱਸੋ 20,000 ਦੇਣਾ ਕਿਹਨੂੰ ਆ? ਸਾਡੇ ਕੋਲ ਤਾਂ ਰੁਪਈਆ ਨਹੀਂ ਹੈਗਾ।
ਹੈ?
ਉਹ ਜਾ ਲੜਦੇ ਰਹੋ।
ਵਾਲੀ।
ਹੱਦ ਹੋ ਗਈ ਆ।
ਹੱਦ ਹੋ ਗਈ ਆ।
10,000 ਰੁਪਈਆ ਆਉਂਦਾ ਸਾਰਾ, ਉਹਦੇ ਵਿੱਚੋਂ ਖਰਚਾ ਨਹੀਂ ਕਰਨਾ ਹੁੰਦਾ ਘਰ ਦਾ, ਤੁਸੀਂ ਤਾਂ ਚੱਕ ਕੇ ਆਪਣੇ ਪੇਕਿਆਂ ਨੂੰ ਦੇ ਦੇਣਾ ਵਾ ਉਹ।
ਨਹੀਂ, ਮੇਰੀ ਗੱਲ ਸੁਣ, ਤੂੰ ਮੈਨੂੰ ਕਿੰਨੇ ਕੁ ਪੈਸੇ ਦੇਣ ਡਈ ਆ? ਜਿਹੜੇ ਦਿੰਦਾ ਸੀ ਥੋੜੇ ਬਹੁਤੇ ਪੈਸੇ, ਉਹ ਵੀ ਤੂੰ ਬੰਦ ਕਰਾ ਛੱਡੇ ਆ।
ਤੇ ਫਿਰ ਤੁਹਾਡੇ ਕੋਲ ਕਿੱਥੋਂ ਆਏ ਆ 20,000? ਆਇਆ ਕਿੱਥੋਂ, ਇਹ ਦੱਸੋ ਮੈਨੂੰ ਪਹਿਲਾਂ।
ਜਿੱਥੋਂ ਮਰਜ਼ੀ ਆਇਆ ਹੋਵੇ, ਤੂੰ ਮੇਰੀ ਮਾਂ ਨਹੀਂ ਲੱਗਦੀ? ਤੂੰ ਕੌਣ ਮੈਨੂੰ ਪੁੱਛਣ ਵਾਲੀ?
ਮੈਂ ਦੱਸਦੀ ਆ ਨਾ ਪਰਮ ਨੂੰ ਵੀ ਚੋਰੀ ਨਾਲ ਰੱਖੇ ਹੋਏ ਆ ਪੈਸੇ, ਪਤਾ ਨਹੀਂ ਕਿੰਨੇ ਕੁ ਰੱਖੇ ਹੋਣੇ ਲੁਕੋ ਲੁਕੋ ਕੇ।
ਦੱਸਦੀ ਆ ਪਰਮ ਨੂੰ। ਪਰਮ ਤੇ ਮੇਰੇ ਤੇ ਡੀਸੀ ਲੱਗਾ ਵਾ ਨਾ, ਜਾ ਦੱਸ ਦੇ ਪਰਮ ਨੂੰ, ਮੈਨੂੰ ਡਰ ਨਹੀਂ ਪਿਆ ਤੇਰੇ ਪਰਮ ਦਾ ਤੇ ਨਾਲੇ ਤੇਰਾ, ਠੀਕ ਆ? ਨਹੀਂ, ਮੈਂ ਜਿਹਨੂੰ ਮਰਜ਼ੀ ਦਵਾਂ, ਠੀਕ ਆ ਨਾ? ਤੂੰ ਕੌਣ ਹੁੰਦੀ ਮੈਨੂੰ ਪੁੱਛਣ ਵਾਲੀ?
ਏਦਾਂ ਘਰੋਂ ਪੈਸੇ ਮੈਂ ਵੀ ਨਹੀਂ ਜਾਣ ਦਿੰਦੀ, ਦੱਸਦੀ ਆ ਨਾ ਪਰਮ ਨੂੰ। ਪਰਮ, ਆ ਗੱਲ ਸੁਣਿਓ ਮੇਰੀ, ਇੱਧਰ ਆ ਕੇ ਜਰਾ।
ਪਰਮ ਜਿਹੜਾ ਡੀਸੀ ਲੱਗਾ ਮੇਰੇ ਤੇ, ਜਾ ਸੱਦ ਲੈ ਪਰਮ ਨੂੰ ਵੀ।
ਆਇਓ ਮਾੜਾ ਜਿਹਾ।
ਉਹ ਤੁਸੀਂ ਕੀ ਕਾਵਾਂ ਰੌਲੀ ਪਾਈ ਆ? ਤੁਹਾਡੀ ਆਵਾਜ਼ ਗਲੀ 'ਚ ਜਾਣ ਡਈ ਆ।
ਇਹਨੇ ਪਾਈ ਆ ਰੌਲੀ, ਇਹਨੂੰ ਪੁੱਛ।
ਕੀ ਹੋ ਗਿਆ ਹੁਣ?
ਮੈਂ ਪਤਾ ਕੀ, ਮੈਂ ਇੱਥੋਂ ਦੀ ਲੰਘਣ ਡਈ ਤੇ ਮੰਮੀ ਤੇ ਡੈਡੀ ਦੋਵੇਂ ਜਣੇ ਇੱਥੇ ਬਹਿ ਕੇ ਸਲਾਹ ਕਰਨ ਡਏ ਕਿ 20,000 ਰੁਪਏ ਦੇਣਾ ਮੰਮੀ ਦੇ ਪੇਕਿਆਂ ਨੂੰ। ਇਹਨਾਂ ਨੂੰ ਪੁੱਛੋ 20,000 ਰੁਪਏ ਦੇਣਾ ਕਿੱਥੋਂ ਆ ਤੇ ਨਾਲੇ ਇਹਨਾਂ ਕੋਲ ਕਿੱਥੋਂ ਆਏ ਇੰਨੇ ਪੈਸੇ?
ਮੰਮੀ, ਮੇਰੀ ਸੁਣ ਗੱਲ, ਉਹ ਕਦੀ ਸਾਡੇ ਆਏ ਆ? ਦੱਸ ਹਾਂ ਪਹਿਲਾਂ ਮੈਨੂੰ।
ਵੇ ਜੋਰੀ
ਆਏ ਤੇ ਛੱਡੋ ਜੀ, ਉੱਥੇ ਚੱਲ ਜਾਓ, ਕਦੀ ਉਹਨਾਂ ਨੇ ਚਾਹ ਦਾ ਕੱਪ ਨਹੀਂ ਪੁੱਛਿਆ ਹੈਗਾ।
ਆ ਜੋੜੇ ਤੇਰੇ ਗਾੜੀ ਹੱਥ। ਵੇ ਤੂੰ ਵੀ ਆਪਣੀ ਮਾਂ ਤੇ ਸ਼ੱਕ ਕਰਦਾ ਵਾ ਇਹਦੇ ਪਿੱਛੇ ਲੱਗ ਕੇ।
20,000 ਦੇਣਾ
ਇਹਦੇ ਤੇ ਜ਼ੁਬਾਨ ਹੀ ਏਡੀ ਆ ਗੱਲ ਨਹੀਂ ਕਰਨ ਵਾਲੀ ਹੈ, ਇਹ ਤੇ ਗੱਲ ਹੀ ਭੁੰਜੇ ਪੈਣ ਦਿੰਦੀ। ਉੱਤੋਂ ਚੋਰੀ ਚੋਰੀ ਸਾਡੀਆਂ ਗੱਲਾਂ ਸੁਣਦੀ ਆ। ਵੇ ਇਹਨੂੰ ਸ਼ਰਮ ਨਹੀਂ ਆਉਂਦੀ? ਇਹਨੂੰ ਕਿਹੜਾ ਸਿੱਖ ਮੱਤ ਦੇ ਬਹਿ ਕੇ।
ਸਿੱਖ ਮੱਤ ਕੀ ਦਵਾਂ ਮੈਂ ਉਹਨੂੰ? ਤੁਹਾਡੇ ਸਾਹਮਣੇ ਕਹਿਣ ਤੇ ਡਈ ਆ ਕਿ 20,000 ਆਇਆ ਕਿੱਥੋਂ ਆ?
ਪੁੱਛੋ ਇਹਨਾਂ ਨੂੰ
ਘਰ ਤੇ 1 ਰੁਪਈਆ ਨਹੀਂ ਹੈਗਾ।
ਇਹ ਦੱਸੋ ਕਿੱਥੋਂ ਆਇਆ? ਜਦੋਂ ਅਸੀਂ ਮੰਗ ਲਈਏ ਉਦੋਂ ਤਾਂ ਕਹਿ ਦਿੰਦੇ ਰੁਪਈਆ ਨਹੀਂ ਹੈਗਾ ਸਾਡੇ ਕੋਲ, ਇੰਨੇ ਪੈਸੇ ਕਿੱਥੋਂ ਆਏ ਤੁਹਾਡੇ ਕੋਲ ਫਿਰ?
ਤੂੰ ਹੀ ਮੈਨੂੰ ਦੱਸ, ਤੂੰ ਮੈਨੂੰ ਲਿਆ ਕੇ ਫੜਾਏ ਸੀਗੇ?
ਮੰਮੀ, ਉਹੋ ਤੇ ਪੁੱਛਣ ਡਏ ਆ, ਜੇ ਅਸੀਂ ਨਹੀਂ ਪੈਸਾ ਦਿੰਦੇ ਤੁਹਾਨੂੰ ਤੇ ਪੈਸੇ ਆਏ ਕਿੱਥੋਂ ਆ?
ਹਾਏ ਹਾਏ, ਸੜ ਗਈ ਮੇਰੀ ਕਿਸਮਤ।
ਵੇ ਮੈਂ ਸਭ ਕਾਹੇ ਵਾਲੀ, ਘਰ ਮੇਰਾ ਬਾਹਰ ਮੇਰਾ। ਵੇ ਮੈਂ ਜ਼ਰੂਰੀ ਨਹੀਂ ਸਮਝਦੀ ਨੂੰ ਜਵਾਬ ਦੇਣਾ, ਠੀਕ ਆ ਨਾ? ਲੱਗਾ ਇਹਦੇ ਮਗਰ, ਕਿੱਦਾਂ ਆਵਾਜ਼ਾਂ ਮਾਰਦੀ ਉਹਨੂੰ। ਜਾਂ ਕਰ ਲੋ ਜੋ ਕਰਨਾ ਤੁਹਾਡੇ ਕੋਲ ਹੁੰਦਾ ਜੋ, ਠੀਕ ਆ ਨਾ? ਮੈਂ ਨੀ ਡਰਦੀ ਡੁਰਦੀ ਤੁਹਾਡੇ ਕੋਲ।
ਪਰਮ, ਮੈਨੂੰ ਤਾਂ ਲੱਗਦਾ ਇਹਨਾਂ ਨੇ ਜਾਂ ਤਾਂ ਚੋਰੀ ਕੱਢੇ ਸਾਡੇ ਪੈਸੇ ਤੇ ਜਾਂ ਇਹਨਾਂ ਨੇ ਕਿਸੇ ਤੋਂ ਕਰਜ਼ਾ ਲੈ ਲਿਆ ਹੋਣਾ ਵਾ। ਕਹਿੰਦੇ ਹੋਣੇ ਚੱਲ ਐਸ਼ ਪ੍ਰਸਤੀ ਕਰਦੇ ਆ, ਆਪੇ ਲਾਉਣ ਨੂੰ ਇਹ ਹੀ ਆ, ਫਸ ਜਾਣਾ ਅਸੀਂ ਬਾਅਦ ਚ। ਇਹਨਾਂ ਦਾ ਕੀ ਜਾਣਾ ਵਾ, ਅਸੀਂ ਸਾਰੀ ਉਮਰ ਮਗਰੋਂ ਇਹਨਾਂ ਦੇ ਕਰਜ਼ੇ ਲਾਉਣੇ ਆ।
ਨੀ ਬਕਵਾਸ ਬੰਦ ਕਰ ਲੈ ਆਪਣੀ, ਕਿੱਦਾਂ ਜ਼ੁਬਾਨ ਚੱਲਦੀ ਹੈ ਤੇਰੀ। ਤੈਨੂੰ ਮੈਂ ਕਿੰਨੀ ਵਾਰੀ ਕਿਹਾ ਮੇਰੀ ਗੱਲ 'ਚ ਦਖਲਅੰਦਾਜ਼ੀ ਨਾ ਕਰਿਆ ਕਰ।
ਤੇ ਹੋਰ ਪੈਸੇ ਆਏ ਕਿੱਥੋਂ ਫਿਰ?
ਗੁੱਤੋਂ ਫੜ ਕੇ ਬਾਹਰ ਕੱਢ ਕੇ ਆਉਣਾ ਤੈਨੂੰ ਮੈਂ ਦੱਸਣੀ ਆ ਕਿੱਥੋਂ ਆਏ ਮੇਰੇ ਕੋਲ ਪੈਸੇ, ਕਿੱਥੋਂ ਨੇ। ਵੇ ਤੇਰੇ ਕੋਲ ਕੁਛ ਨਹੀਂ ਸਰਦਾ, ਹੱਥਾਂ 'ਚ ਚੂੜੀਆਂ ਪਾ ਲਾ ਮੱਝ ਚੂੜੀਆਂ।
ਮਾਤਾ, ਕੋਈ ਕੱਲ ਨੂੰ ਘਰ ਨਾ ਆਵੇ ਪੈਸੇ ਮੰਗਣ, ਸਿੱਧੀ ਜਿਹੜੀ ਗੱਲ ਆ। ਚੱਲ ਤੂੰ ਵੀ ਚੱਲ, ਆਪੇ ਜਿੰਨੇ ਦਏ ਉਹ ਦਊਗਾ।
ਆ ਜਾ ਜਾ, ਪਰੇ ਮੂੰਹ ਕਰ ਆਪਣਾ। ਜਿਹਨੂੰ ਮਰਜ਼ੀ ਦਵਾਂ ਨਾ ਦਵਾਂ, ਮੈਂ ਹੁੰਨਾ ਕੌਣ ਪੁੱਛਣ ਵਾਲਾ? ਦੱਸ ਕੇ ਜਾ ਹੁਣ ਮੈਨੂੰ ਜਾਣਾ ਕਿੱਥੇ ਆ। ਕਿੱਦਾਂ ਮਗਰ ਮਗਰ ਫਿਰਦਾ ਉਹਦੇ ਕਲਹਿੜਾ ਕੇ ਥਾਂ ਦਾ। ਹਾਏ ਓ ਰੱਬਾ, ਸੜ ਗਈ ਕਿਸਮਤ ਅੰਤਰੀ, ਕਿੱਥੋਂ ਮੇਰੇ ਪੱਲੇ ਪੈ ਗਈ ਐ। ਮੈਂ ਤੇ ਉਹ ਦਿਨ ਨੂੰ ਰੋਨੀ ਆ ਜਿੱਦਣ ਇਹਦਾ ਮੈਂ ਤੇਲ ਚੋ ਕੇ ਅੰਦਰ ਲਿਆਂਦਾ ਸੀ ਬਲਾ ਨੂੰ ਮੈਂ। ਹੁਣ ਮੈਂ ਕਰਾਂ ਤੇ ਕਰਾਂ ਕੀ ਰੱਬਾ? ਪਰ ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਉਂਦੀ, ਕਿਤੇ ਬਹਿ ਕੇ ਗੱਲ ਕਰ ਲਾਂ, ਪਤਾ ਨਹੀਂ ਕਿੱਥੋਂ ਇਹਦੇ ਕੰਨਾਂ 'ਚ ਪੈ ਜਾਂਦੀ ਆ। ਪਤਾ ਨਹੀਂ ਕਾਹਦੇ ਕੰਨ ਵਾ ਇਹਦੇ, ਬਿੱਲੀ ਨਾਲੋਂ ਵੀ ਤੇਜ਼ ਕੰਨ ਵਾ ਇਹਦੇ। ਕਰਾਂ ਤੇ ਕਰਾਂ ਕੀ ਹੁਣ ਮੈਂ? ਆਪਣੇ ਪੇਕਿਆਂ ਦੀ ਮਦਦ ਤੇ ਮੈਂ ਕਰਨੀ ਹੀ ਕਰਨੀ ਆ, ਇਹ ਕੌਣ ਹੁੰਦੀ ਮੈਨੂੰ ਡੱਕਣ ਵਾਲੀ? ਵੇਖਾਂ ਕਿੱਦਾਂ ਮੈਨੂੰ ਪੁੱਛਣ ਡਈ ਆ। ਪਰ ਮੈਂ ਪੁੱਛ ਇਹਨੂੰ, ਇਹਦੇ ਕੋਲ 20,000 ਕਿੱਥੋਂ ਆਇਆ? ਨਾ ਮੇਰੇ ਕੋਲ ਜਿੱਥੋਂ ਮਰਜ਼ੀ ਆਇਆ ਹੋਵੇ। ਹਾਂ, ਤੂੰ ਕੌਣ ਆ ਮੈਨੂੰ ਪੁੱਛਣ ਵਾਲੀ? ਨਾਲੇ ਤੈਨੂੰ ਮੈਂ ਦੱਸਣੀ ਆ, ਸਮਝਦੀ ਕੀ ਆਪਣੇ ਆਪ ਨੂੰ ਤੂੰ? ਜੋ ਮੇਰਾ ਜੀ ਕਰੂਗਾ ਨਾ, ਮੈਂ ਉਹ ਕਰੂੰਗੀ। ਚਲਾਕ ਕੇ ਥਾਂ ਦੀ। ਚੱਲ ਸਬਜ਼ੀ ਤੇ ਬਣ ਗਈ ਆ, ਇਹਨੂੰ ਬਲਾ ਨੂੰ ਆਵਾਜ਼ ਮਾਰਨੀ ਆ ਭੈਣ ਕੇ ਫੁਲਕੇ ਲਾ ਕੇ ਤੇ ਫੜਾ। ਕਿਤੇ ਨੁੱਕਰੇ ਲਾ ਕੇ ਬੈਠੀ ਨਹੀਂ ਫੋਨ ਲੈ ਕੇ, ਕਿਹੜਾ ਕੰਮ ਕਾਰ ਵਾ ਕੋਈ? ਇੰਨੀ ਸ਼ਰਮ ਨਹੀਂ ਆਉਂਦੀ ਕਿ ਉਹ ਕੱਲੀ ਰਸੋਈ 'ਚ ਵੜੀ ਆ ਤੇ ਮੈਂ ਹੀ ਜਾ ਕੇ ਰੋਟੀ ਪਾਣੀ ਬਣਾ ਲਾਂ। ਨੀ ਜੱਸ, ਜੱਸ,
ਕੀ ਹੋ ਗਿਆ ਵਾ? ਮੈਨੂੰ ਲੱਗਾ ਫਿਰ ਬਿਜਲੀ ਬੁਜਲੀ ਨਾਲ ਲੱਗ ਗਏ ਆ, ਐਡੀ ਜੋਰ ਜੋਰ ਨਾਲ ਚੀਕਾਂ ਮਾਰਨ ਡੇ ਜਿਹੜੀਆਂ।
ਬੱਲੇ ਤੇਰੇ ਹੈ, ਤੂੰ ਤੇ ਚਾਹੁੰਨੀ ਆ ਮੈਂ ਬਿਜਲੀ ਨਾਲ ਲੱਗ ਕੇ ਮਰਾਂ ਤੇ ਤੇਰੇ ਲਈ ਵਿਹੜਾ ਖੁੱਲਾ ਹੋ ਜੇ। ਨਹੀਂ ਆ ਤੇਰੇ ਮਨਸੂਬੇ ਨਹੀਂ ਕਾਮਯਾਬ ਹੋਣੇ। ਜਿੰਨਾ ਚਿਰ ਮੈਂ ਜੀਨੀ ਆ ਨਾ, ਟੌਰ ਨਾ ਰਹਿਣਾ ਇਸ ਘਰ ਵਿੱਚ। ਲੱਗੀ ਆ ਨਾ ਸਮਝ?
ਉਹ ਪਤਾ ਨਹੀਂ ਕਿੱਦਣ ਆਉਣਾ ਉਹ ਦਿਨ। ਮੈਂ ਤਾਂ ਕਿਹਾ ਚੱਲ ਆ ਗਿਆ ਵਾ। ਹਾਂਜੀ, ਦੱਸੋ ਕੀ ਕੰਮ ਵਾ?
ਆ ਗਿਆ ਵਾ। ਇਹ ਸੁਪਨੇ ਨਾ ਲੈ ਤੂੰ, ਇਹ ਤੇਰੇ ਸੁਪਨੇ ਹੀ ਰਹਿਣੇ ਅਜੇ, ਠੀਕ ਆ ਨਾ? ਤੇਰੇ ਤੋਂ ਤਗੜੀ ਆ ਜੇ ਮੈਂ। ਏਦਾਂ ਕਰ, ਆ ਰੋਟੀਆਂ ਲਾ ਤੇ ਫੜਾ ਆਪਣੇ ਪਿਓ ਨੂੰ।
ਮੈਂ ਖਾ ਲਈ ਆ ਤੇ ਮੇਰੇ ਤੋਂ ਨਹੀਂ ਹੁਣ ਰੋਟੀ ਰੋਟੀ ਲੱਥਦੀ ਹੈਗੀ, ਆਪੇ ਲਾ ਲਓ। ਮੈਂ ਥੋੜਾ ਜਿਹਾ ਕੰਮ ਚੱਲੀ ਸੀਗੀ ਤਾਈ ਕੇ ਘਰ।
ਕਿਹੜੀ ਤਾਈ ਕੇ ਘਰ ਚੱਲੀ ਆ ਤੂੰ?
ਪਿੰਦਰ ਕੇ ਘਰ ਚੱਲੀ ਆ।
ਤੇਰੀਆਂ ਲੱਤਾਂ ਵੜ ਦੂੰਗੀ ਜੇ ਕਿਤੇ ਪਿੰਦਰ ਘਰ ਚਲ ਗਈ ਤੇ।
ਕਿਉਂ, ਕੀ ਗੱਲ, ਜਾ ਨਹੀਂ ਸਕਦੀ ਮੈਂ?
ਨਾ ਤੂੰ ਜਾ ਕੇ ਵਿਖਾਲ।
ਮੈਂ ਤਾਂ ਹੁਣੇ ਜਾਊਂਗੀ, ਇਹ ਚ ਕਿਹੜੀ ਗੱਲ ਆ? ਮੈਂ ਚੱਲੀ ਹੈਗੀ, ਹੁਣੇ ਤਿਆਰ ਹੀ ਹੋਣ ਡਈ ਆ।
ਕਿੱਧਰ ਚੱਲੀ ਆ? ਹੈ ਮੈਂ ਨਹੀਂ ਤੂੰ ਬਹੁਤੀ ਅੱਤ ਨਹੀਂ ਚੁੱਕ ਲਈ ਹੈ?
ਉਹਨਾਂ ਦੇ ਘਰ ਚੱਲੀ ਆ।
ਮੇਰੇ ਪੁੱਛੇ ਤੋਂ ਬਗੈਰ ਚੱਲ ਜਾਏਂਗੀ?
ਤੂੰ ਤੇ ਇਦਾਂ ਕਰਦੀ ਆ, ਇਧਰੋਂ ਮੂੰਹ ਚੁੱਕਦੀ ਆ, ਚੱਲੀ ਤਾਈ ਕੇ ਘਰ, ਚੱਲੀ ਪਿੰਦਰ ਕੇ ਘਰ। ਨਾ ਪਿੰਦਰ ਕੇ ਘਰ ਕੀ ਹੈ ਤੇਰੇ ਵਾਸਤੇ ਨਵਾਂ ਤਾਜ਼ਾ, ਜਿਹੜਾ ਰੋਜ਼ ਮੂੰਹ ਚੁੱਕ ਕੇ ਤੁਰ ਪੈਣੀ ਆ? ਚੁਗਲੀਆਂ ਕਰਦੀ ਹੋਣੀ ਆ ਮੇਰੀਆਂ ਜਾ ਕੇ। ਇੱਕ ਉਹ ਉਹੋ ਜਿਹੀ ਸ਼ਰੀਕਣੀ ਮੇਰੀ ਰਲ ਗਈ ਹੋਣੀ ਤੇਰੇ ਨਾਲ, ਉਹ ਤੇ ਬੜੇ ਚਿਰ ਦੇ ਮੌਕੇ ਭਾਲਦੀ ਸੀਗੀ। ਹੈ ਮੈਂ ਹੀ ਨਹੀਂ ਤੈਨੂੰ ਘਰੋਂ ਬਾਹਰ ਜਾਣ ਦਿੰਦੀ, ਤੇ ਹੁਣ ਤੇਰੀਆਂ ਹੋ ਗਈਆਂ ਵਰੈਵਗਾਂ। ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲਾ, ਘਰੋਂ ਬਾਹਰ ਪੈਰ ਪੁੱਟਿਆ ਨਾ ਤੇ ਡੱਕਰੇ ਕਰ ਦੂੰ ਤੇਰੇ ਡੱਕਰੇ, ਠੀਕ ਵਾ ਨਾ?
ਉਹ ਮਾਤਾ ਸ਼੍ਰੀ, ਆ ਜੋੜੇ ਤੁਹਾਡੇ ਅੱਗੇ ਹੱਥ, ਮੈਂ ਵਿੱਚ ਜਾਣਾ ਵਾ ਤੇ ਮੈਨੂੰ ਰੋਕ ਕੇ ਦਿਖਾਓ ਕਿੱਦਾਂ ਰੋਕਦੇ ਆ ਤੁਸੀਂ। ਜਾ ਕੇ ਹੀ ਰਹੂੰਗੀ ਮੈਂ ਵੀ।
ਚੱਲ ਠੀਕ ਆ ਫਿਰ, ਜੋ ਤੇਰੇ ਕੋ ਹੁੰਦਾ ਨਾ ਤੂੰ ਕਰ ਲਾ। ਹੁਣ ਨਾ ਮੇਰੀ ਲਾਸ਼ ਦੇ ਉੱਤੋਂ ਦੀ ਲੰਘ ਕੇ ਜਾਏਗੀ, ਘਰੋਂ ਤੈਨੂੰ ਮੈਂ ਵੀ ਨੀ ਨਿਕਲਣ ਦਿੰਦੀ ਉਹਨਾਂ ਚਿਰ।
ਹਾਏ ਰੱਬਾ, ਜੇ ਕਿਤੇ ਆ ਦੇਣਾ ਜੇ ਨਾ ਤੇ ਬਹੁਤੀ ਵਧੀਆ ਗੱਲ ਆ। ਤੇ ਮੈਂ ਤਾਂ ਕਹਿੰਦੀ ਛੇਤੀ ਪਾਓ ਲੰਮੇ ਤੇ ਮੈਂ ਉੱਤੋਂ ਦੀ ਲੰਘ ਕੇ ਜਾਵਾਂ ਤੁਹਾਡੇ। ਵਧੀਆ ਗੱਲ ਆ, ਮਰੋ ਮਰੋ ਜਲਦੀ, ਜਾਵਾਂ ਮੈਂ ਵੀ।
ਬਸ ਬਸ, ਵਿਖਾਲਤੀ ਨਾ ਆਪਣੀ ਔਕਾਤ ਹੈ, ਨੌ ਬਣ ਕੇ ਦੱਸਤਾ ਵਸਲੀ ਵੀ ਮੈਂ ਨੌ ਆ। ਜੇ ਧੀ ਹੋਵੇ ਤੇ ਇਹੋ ਗੱਲ ਹੀ ਆਖੇ ਵੀ ਤੂੰ ਪੈਰ ਲੰਮੇ, ਮੈਂ ਤੇਰੇ ਉੱਤੋਂ ਦੀ ਲੰਘਾਂ। ਹੈ ਨੀ ਤੂੰ ਜਿਹੜੇ ਸੁਪਨੇ ਵੇਖਣ ਡਈ ਆ ਨਾ, ਮੈਂ ਤੇਰੇ ਸੁਪਨੇ ਨਹੀਂ ਪੂਰੇ ਹੋਣ ਦੇਣੇ। ਕਲਜੋਗੜਾ, ਕਿੱਥੋਂ ਮੇਰੇ ਪੱਲੇ ਪੈ ਗਈ ਤੂੰ ਇਹੋ ਜੀ ਹੈ? ਕਿੱਥੋਂ ਰੱਖੀ ਮੇਰੇ ਕਰਮਾਂ ਦੇ ਵਿੱਚ ਆ? ਫੁੱਟ ਕੇ ਮੇਰੇ ਅੰਤਰੇ ਕਰਮ ਜਿੱਦਾਂ ਤੂੰ ਇਸ ਘਰ ਵਿੱਚ ਆ ਗਈ ਬਲਾਏ। ਹੁਣ ਤੂੰ ਜਾ ਕੇ ਵਿਖਾਲ ਫਿਰ ਇਹ ਗੱਲਾਂ ਤੇ।
ਉਹ ਤਾਂ ਮੈਂ ਚਲੀ ਜਾਣਾ ਵਾ ਮੰਮੀ, ਪਰ ਜਿਹੜੀ ਤੁਸੀਂ ਗੱਲ ਕਹੀ ਨਾ, ਮੈਂ ਜਿਹੜੇ ਲੈ ਕੇ ਆਈ ਤੈਨੂੰ, ਮੈਂ ਤਾਂ ਆਪ ਗਾਲਾਂ ਕੱਢਣ ਡਈ ਵਿਚੋਲਣ ਨੂੰ, ਕਿਹੜੇ ਵੇਲੇ ਮੇਰਾ ਰਿਸ਼ਤਾ ਕਰਾਤਾ। ਉਦੋਂ ਤਾਂ ਆਣ ਕੇ ਕਹਿੰਦੀ ਚੰਗੇ ਹੀ ਬੜੇ, ਚੰਗੇ ਹੀ ਬੜੇ ਇਹ। ਪਤਾ ਲੱਗਦਾ ਉਹਨੂੰ ਜਿਹੜਾ ਵਰਤਦਾ ਵਾ ਨਾਲ। ਮੈਨੂੰ ਪਤਾ ਲੱਗ ਗਿਆ ਨਾ ਕਿੰਨੇ ਕੁ ਚੰਗੇ ਆ ਤੇ ਕਿੰਨੇ ਕੁ ਨਹੀਂ।
ਹੁਣ ਤੇ ਪਤਾ ਲੱਗ ਗਿਆ ਨਾ ਤੈਨੂੰ ਵੀ ਅਸੀਂ ਨਹੀਂ ਚੰਗੇ, ਅਸੀਂ ਬੜੇ ਮਾੜੇ ਆ। ਪਰ ਇੱਕ ਕੰਮ ਕਰ, ਹੁਣ ਮੈਨੂੰ ਜਾ ਕੇ ਵਿਖਾ ਜੇ ਬੰਦੇ ਦੀ ਧੀ ਆ ਤੇ।
ਕੋਈ ਨਹੀਂ, ਉਹ ਤਾਂ ਮੈਂ ਚਲੀ ਜਾਣਾ ਵਾ ਜਦੋਂ ਮੇਰਾ ਦਿਲ ਕੀਤਾ। ਤੁਸੀਂ ਪਰੇ ਹੋਵੋ ਇੱਥੋਂ, ਰੋਟੀ ਪਕਾਉਣੀ ਮੈਂ ਡੈਡੀ ਲਈ।
ਤੇ ਜੇ ਪਹਿਲਾਂ ਹੀ ਪਕਾ ਲੈਂਦੀ ਤੇ ਚੰਗੀ ਨਾ ਰਹਿੰਦੀ ਹੈ? ਹੁਣ ਵੀ ਤੇ ਆਈ ਆ ਨਾ ਲੈਣ ਤੇ।
ਜਾਓ ਜਾਓ, ਸਿਰ ਨਾ ਖਾਓ ਮੇਰਾ, ਜਾਓ ਚੱਲ ਜਾਓ ਇੱਥੋਂ।
ਸਿਰ ਨਾ ਖਾਓ ਮੇਰਾ। ਛੇਤੀ ਛੇਤੀ ਲਿਆ ਗਰਮ ਗਰਮ ਪਕਾ ਕੇ, ਠੰਡੀਆਂ ਰੋਟੀਆਂ ਨਹੀਂ ਖਾਂਦਾ ਤੇਰਾ ਪਿਓ, ਠੀਕ ਆ ਨਾ?
ਏਡੀ ਉਂਤਰੀ ਬੁੱਢੀ ਹੈ ਨਾ, ਨੀ ਚਲਾਕ ਵਾ ਨਾ, ਮਰਨ ਦੀਆਂ ਧਮਕੀਆਂ ਦਿੰਦੀ ਰਹਿੰਦੀ ਤੇ ਮਰਦੀ ਹੈ ਨਹੀਂ ਕਿਸੇ ਵੇਲੇ ਵੀ। ਇਹ ਮੇਰੇ ਹੀ ਸਿਰ ਤੇ ਚੜੀ ਰਹਿੰਦੀ ਆ। ਕਿਤੇ ਇਹਨੂੰ ਤਾਂ ਕਰੰਟ ਵੀ ਨਹੀਂ ਲੱਗਦਾ ਤੇ ਨਾ ਹੀ ਸਿਲੰਡਰ ਫਟਦਾ ਇਹਦੇ ਵਾਰੀ, ਇੰਨਾ ਕੰਮ ਕਰਦੀ ਰਸੋਈ ਦੇ ਵਿੱਚ। ਪਰ ਨਾ ਮੇਰੇ ਵਾਰੀ ਨਾ ਕਿਤੇ ਫਟ ਜੇ, ਨਾ ਹੀ ਲਵਾਂ ਨਾ।